ਪਿਛਲੇ ਦਿਨੀਂ ਬਹੁਤ ਸਾਰੇ ਲੋਕਾਂ ਨੇ ਵੀਡੀਓ ਵੇਖ ਕੇ ਤੇ ਜਿਹੜਾ ਵੀਰ ਦੇ ਲਈ ਕੋਈ ਮਦਦ ਭੇਜੀ ਵੀ ਹੈ ਤੇ ਹੱਲੇ ਤੁਸੀਂ ਦੱਸ ਰਹੇ ਕਿ ਓਨੀ ਮਦਦ ਨਹੀਂ ਆਈ। ਹੁਣ ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ ਵੀਰ ਜੀ, ਚਲੋ ਇੰਨੀ ਸੇਵਾ ਤਾਂ ਨਹੀਂ ਆਈ, ਸੇਵਾ ਤਾਂ ਥੋੜ੍ਹੀ ਜਿਹੀ ਆ। ਚਲੋ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਾਡੀ ਇੱਦਾਂ ਕਿ ਪਿੰਡ ਥਾਂ 'ਤੇ ਵੀ ਲੋਕ ਸਾਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਹਰੋਂ ਪੈਸਾ ਬੜਾ ਪੈਣ ਦਿਆ ਅਤੇ ਇਹ ਘਰ ਬਣਾਈ ਜਾਂਦੇ ਆ। ਅਤੇ ਅਸੀਂ ਤਾਂ ਵੀਰ ਜੀ ਕੋਈ ਘਰ ਨਹੀਂ ਬਣਾਇਆ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਬਸ ਸਾਡੇ ਬੱਚੇ ਦਾ, ਚਲੋ ਜਿਹੜੇ ਵੀ ਸਾਡੇ ਤੋਂ ਸੇਵਾ ਆਈ ਆ ਨਾ, ਉਹੀ ਬਸ ਸਾਡੇ ਤੋਂ ਵੀ ਸੇਵਾ ਲੈ ਕੇ ਸਾਡੇ ਬੱਚੇ ਦਾ ਇਲਾਜ ਕਰਵਾ ਦੇਣ।
ਅੱਛਾ ਜੀ।
ਅਸੀਂ ਤਾਂ ਕੋਈ ਘਰ ਨਹੀਂ ਬਣਾਉਂਦੇ ਪਏ।
ਅੱਛਾ ਜੀ।
ਸਾਡੇ ਤੋਂ ਇੱਕ ਹੀ ਕਮਰਾ ਵਾ, ਤੁਸੀਂ ਵੇਖ ਸਕਦੇ ਜੋ, ਕਿਉਂਕਿ ਸਾਡੇ ਤੋਂ ਇੱਕੋ ਹੀ ਕਮਰਾ ਵਾ।
ਅੱਛਾ ਜੀ।
ਪਾਣੀ ਸਾਡੇ ਘਰੇ ਆਉਣ ਜਾਣੀ ਸਰਕਾਰੀ ਪਾਣੀ ਆਉਂਦਾ ਵਾ ਜਿਹੜਾ ਅਸੀਂ ਵਰਤਦੇ ਹਾਂ।
ਅੱਛਾ ਜੀ।
ਅਤੇ ਉਹ ਵੀ ਅਸੀਂ ਕਿਸੇ ਵੇਲੇ ਕੀ ਟੂਟੀ ਆਉਂਦੀ, ਕਿਸੇ ਵੇਲੇ ਨਹੀਂ ਆਉਂਦੀ। ਉਸੇ ਨਾਲ ਹੀ ਬੱਚੇ ਨੂੰ ਗਰਮ ਪਾਣੀ ਨਾਲ ਨਵਾਈਦਾ ਵਾ, ਉਸੇ ਨਾਲ ਹੀ ਆਪ ਅਸੀਂ ਸਾਰਾ ਪਰਿਵਾਰ ਨਹਾਉਂਦੇ ਹਾਂ।
ਜੀ।
ਜੇ ਘਰ ਬਣਾਉਣਾ ਹੋਵੇ ਤਾਂ ਫਿਰ ਸਾਨੂੰ ਕੀ ਲੋੜ ਆ ਕਿ ਇੱਦਾਂ ਮੈਂ ਮੇਲਿਆਂ 'ਚ ਜਾ ਕੇ ਮੰਗਣ ਦੀ? ਫਿਰ ਮੈਂ ਆਪਣੇ ਕੋਲੋਂ ਵੀ ਘਰ ਬਣਾ ਸਕਦੀ ਸੀ।
ਅੱਛਾ। ਅੱਛਾ ਜੀ।
ਹਾਂਜੀ।
ਭੈਣੇ, ਕਿੰਨੇ ਸਾਲ ਉਮਰ ਹੈ ਬੱਚੇ ਦੀ ਤੇ ਕੀ ਪ੍ਰੋਬਲਮ ਹੈ ਹੁਣ ਉਸਨੂੰ?
ਬੱਚੇ ਦੀ ਤਾਂ ਹੋ ਗਈ ਆ 8 ਸਾਲ ਦਾ ਹੋ ਗਿਆ ਵਾ।
ਅੱਛਾ ਜੀ।
ਹਾਂਜੀ, ਅਤੇ ਇਹਨੂੰ ਹਾਰਟ ਦੀ ਅਤੇ ਗੁਰਦਿਆਂ ਦੀ ਪ੍ਰੋਬਲਮ ਆ।
ਅੱਛਾ ਜੀ। ਤੇ ਕੀ ਕਹਿੰਦੇ ਡਾਕਟਰਾਂ ਨੇ, ਕਿੰਨੇ ਪੈਸੇ ਮੰਗੇ?
ਹਾਂਜੀ। ਡਾਕਟਰਾਂ ਨੇ ਤਾਂ 5 ਲੱਖ ਰੁਪਈਆ ਮੰਗਿਆ ਵਾ।
ਅੱਛਾ ਜੀ।
ਹਾਂਜੀ।
5 ਲੱਖ ਰੁਪਇਆ ਮੰਗਿਆ ਤੇ ਇਲਾਜ ਕਿੱਥੋਂ ਹੋਣਾ ਸਾਰਾ?
ਹਾਂਜੀ, 5 ਲੱਖ। ਇਹਦਾ ਇਲਾਜ ਹੋਣਾ ਦਿੱਲੀਓਂ।
ਅੱਛਾ ਜੀ, ਦਿੱਲੀਓਂ।
ਹਾਂਜੀ, ਦਿੱਲੀਓਂ ਹੋਸਪਿਟਲ।
ਅੱਛਾ ਜੀ।
ਹਾਂਜੀ।
ਇਹ ਭੈਣੇ, ਜਿਹੜੇ ਲੋਕ ਹੁਣ ਕਹਿ ਰਹੇ ਨੇ ਕਿ ਤੁਸੀਂ ਘਰ ਬਣਾ ਰਹੇ ਜੇ ਤੇ ਹੁਣ ਪਹੁੰਚੇ ਆ, ਤੁਸੀਂ ਦੱਸੋ ਵੀ ਇਹ ਕੀ ਕਹਿਣਾ ਚਾਹੋਗੇ ਉਹਨਾਂ ਵੀਰਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਕੋਈ ਵੀ ਚਲੋ ਵੀਰ ਭਰਾ ਨੇ ਜਿਹਨੇ ਵੀ ਸੇਵਾ ਭੇਜੀ ਆ, ਉਹ ਆਣ ਕੇ ਸਾਡੇ ਘਰੇ ਵੇਖ ਸਕਦਾ ਵਾ ਕਿ ਇਹ ਘਰ ਬਣਾਉਂਦੇ ਪਏ ਆ ਕਿ ਜਾਂ ਬੱਚੇ ਦਾ ਇਲਾਜ ਕਰਾਉਂਦੇ ਆ।
ਹਾਂਜੀ।
ਅਸੀਂ ਤਾਂ ਬਸ ਇਹੀ ਕਵਾਂਗੇ, ਜਿੱਦਣ ਸੇਵਾ ਇਕੱਠੀ ਹੋ ਜੂਗੀ, ਉੱਦਣ ਅਸੀਂ ਬੱਚੇ ਦਾ ਇਲਾਜ ਕਰਵਾ ਕੇ ਅਸੀਂ ਇੱਦਾਂ ਹੀ ਫਿਰ ਵੀਡੀਓ ਪਵਾਵਾਂਗੇ ਕਿ ਹਾਂਜੀ, ਅਸੀਂ ਬੱਚੇ ਦਾ ਇਲਾਜ ਕਰਵਾ ਤਾ ਵਾ, ਕਿ ਤੁਸੀਂ ਸੇਵਾ ਹੁਣ ਕੋਈ ਨਾ ਮੇਰਾ ਵੀਰ ਪਾਇਓ।
ਜੀ। ਵੇਖ ਲਓ ਦੋਸਤੋ, ਨਹੀਂ ਤਾਂ ਸਮਾਜ ਦੇ ਵਿੱਚ ਬਹੁਤ ਸਾਰਾ ਇਹ ਵੇਖਣ ਨੂੰ ਮਿਲਦਾ ਹੈ। ਉਹਨਾਂ ਦਾ ਪਰਿਵਾਰ ਦਾ ਕਹਿਣਾ ਵਾ ਕਿ ਤੁਸੀਂ ਸਾਡੇ ਬੱਚੇ ਦਾ ਇਲਾਜ ਕਰਾ ਦਿਓ, ਬੇਸ਼ੱਕ ਸੇਵਾ ਨਾ ਭੇਜੋ, ਤੇ ਜਿੱਦਣ ਸਾਡੇ ਬੱਚੇ ਦਾ ਇਲਾਜ ਹੋ ਗਿਆ ਉਸ ਦਿਨ ਅਸੀਂ ਵੀਡੀਓ ਪਾ ਕੇ ਤੁਹਾਡੇ ਅਗਾੜੀ ਹੱਥ ਜੋੜ ਦੇਵਾਂਗੇ ਕਿ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਸੇਵਾ ਨਾ ਭੇਜੋ। ਗੂਗਲ ਪੇ ਨੰਬਰ ਵੀ ਜਾਣਾਂਗੇ, ਮਾਤਾ ਜੀ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦਾ ਪੋਤਾ। ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਸੁਖਵਿੰਦਰ ਕੌਰ।
ਮਾਤਾ ਜੀ, ਤਰ੍ਹਾਂ ਤਰ੍ਹਾਂ ਦੀਆਂ ਹੁਣ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤੇ ਇਹੋ ਆਨੇ ਆ ਕਿ ਸਾਡਾ ਬੱਚਾ ਸਹੀ ਹੋਣਾ ਚਾਹੀਦਾ ਵਾ, ਕਿ ਇਹ ਤੁਰਨਾ ਚਾਹੀਦਾ ਵਾ, ਕਿ ਇੰਝ ਆਪਣੇ ਅੰਗਾਂ ਪੈਰਾਂ 'ਚ ਇਹਦਾ ਇਲਾਜ ਹੋਣਾ ਚਾਹੀਦਾ।
ਜੀ। ਜੀ।
ਆਪਾਂ ਨੂੰ ਨਹੀਂ ਹੋਰ ਕੋਈ ਚੀਜ਼ ਦਾ ਪ੍ਰੋਬਲਮ ਹੈਗੀ।
ਜੀ ਜੀ।
ਹਾਂਜੀ, ਤੇ ਜਿਹੜੇ ਆਂਦੇ ਆ, ਆਪਾਂ ਇੰਨਾ ਵਾ ਕਿ ਆਣ ਕੇ ਪਤਾ ਲੈ ਸਕਦੇ ਆ ਕਿ ਜਿੰਨਾ ਕੁ ਆਪਣੇ ਕੋਲ ਪੈਸਾ ਧੇਲਾ ਹਿਸਾਬ ਲੈ ਸਕਦੇ ਆ।
ਅੱਛਾ ਜੀ। ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਜੀ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਗੁਰਪ੍ਰੀਤ ਸਿੰਘ ਆਪਣਾ ਨਾਮ ਹੈ।
ਜੀ।
ਹਾਂਜੀ, 8 ਸਾਲ ਦਾ ਬੇਟਾ ਹੈ।
ਜੀ।
ਹਾਂਜੀ,
ਤੇ ਕਿਹੜਾ ਪਿੰਡ ਹੈ ਜੀ?
ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਹਾਂਜੀ, ਆਪਾਂ ਇਹੋ ਕਹਿਣਾ ਚਾਹੁੰਦੇ ਸੰਗਤ ਨੂੰ ਵੀ ਬੱਚੇ ਦਾ ਇਲਾਜ ਕਰਾ ਦੇਣ ਆਪਾਂ ਨੂੰ।
ਹਾਂਜੀ। ਹਾਂਜੀ।
ਹਾਂਜੀ, ਅਤੇ ਬੱਚਾ ਆਪਦੇ ਪੈਰਾਂ ਸਿਰ 'ਤੇ ਖੜ੍ਹਾ ਹੋ ਜੇ।
ਜੀ।
ਪਿੰਡ ਦੇ ਕਈ ਕਹਿੰਦੇ ਆ ਵੀ ਇਹ ਗੱਲ ਆ ਵੀ ਤੁਸੀਂ ਘਰ ਬਣਾ ਰਹੇ ਜੋ, ਅਤੇ ਬੇਸ਼ੱਕ ਆਣ ਕੇ ਵੇਖ ਸਕਦੇ ਆ ਵੀ ਘਰ 'ਤੇ ਤਾਂ ਅਸੀਂ ਕੋਈ ਪੈਸਾ ਨਹੀਂ ਲਾਇਆ, ਇੱਕੋ ਕਮਰਾ ਸਾਡੇ ਤੋਂ, ਅਸੀਂ ਉਹਦੇ ਵਿੱਚ ਰਹਿ ਰਹੇ ਹਾਂ।
ਜੀ। ਜੀ। ਜੀ।
ਅਤੇ ਇਸ ਤਰ੍ਹਾਂ ਫਿਰ।
ਵੈਸੇ 5 ਲੱਖ ਪੂਰਾ ਇਕੱਠਾ ਹੋ ਗਿਆ ਕਿ ਨਹੀਂ ਹਲੇ?
5 ਲੱਖ ਰੁਪਈਆ ਜੇ ਇਕੱਠਾ ਨਹੀਂ ਹੋਇਆ।
ਹਾਂਜੀ।
ਚਲੋ ਸੇਵਾ ਆਈ ਕੁਝ ਵੀਰਾਂ ਦੀ, ਉਹ ਆਪਣੇ ਤੋਂ ਪਈ ਆ, ਬੇਸ਼ੱਕ ਆਣ ਕੇ ਜਦੋਂ ਮਰਜ਼ੀ ਵੇਖ ਸਕਦੇ ਆ।
ਜੀ।
ਅਤੇ ਪਿੰਡ ਦੇ ਇੱਦਾਂ ਕਹਿੰਦੇ ਆ ਵੀ ਤੁਸੀਂ ਘਰ ਬਣਾ ਰਹੇ ਜੋ, ਅਤੇ ਪਰ ਨਹੀਂ, ਅਸੀਂ ਘਰ 'ਤੇ ਪੈਸੇ ਨਹੀਂ ਲਾਏ, ਅਸੀਂ ਘਰ ਆਪੇ ਬਣਾ ਲਾਂਗੇ।
ਜੀ।
ਸਾਡਾ ਬਸ ਬੱਚੇ ਦਾ ਇਲਾਜ ਕਰਵਾ ਦਿਓ ਭਾਵੇਂ ਬੇਸ਼ੱਕ ਸੇ।
ਵੀਰ ਜੀ, ਨੰਬਰ ਬੋਲ ਦਿਓ ਜਿਹਤੇ ਗੂਗਲ ਪੇ ਵੀ ਚੱਲਦਾ ਹੋਵੇ।
ਹਾਂਜੀ। ਹਾਂਜੀ, ਨੰਬਰ 8872090701।
ਇੱਕ ਵਾਰ ਫਿਰ ਬੋਲ ਦਿਓ।
8872090701।
ਧੰਨਵਾਦ ਜੀ। ਸੋ ਦੋਸਤੋ, ਇਹ ਪਰਿਵਾਰ ਹੈ, ਇਸ ਪਰਿਵਾਰ ਨੇ ਮਦਦ ਦੀ ਗੁਹਾਰ ਇੱਕ ਵਾਰ ਫਿਰ ਲਗਾਈ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਤੁਸੀਂ ਘਰ ਆ ਕੇ ਵੇਖ ਸਕਦੇ ਜੋ ਕਿ ਜਿਹੜਾ ਹੁਣ NRI ਭਰਾਵਾਂ ਨੂੰ ਕੁਝ ਲੋਕਾਂ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਇਹ ਤਾਂ ਪੈਸੇ ਜਿਹੜੇ ਤੁਸੀਂ ਭੇਜ ਰਹੇ ਜੋ, ਇਹ ਤਾਂ ਆਪਣਾ ਘਰ ਬਣਾ ਰਹੇ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੀ ਵੇਖ ਰਹੇ ਹੋਗੇ ਦੋਸਤੋ ਕਿ ਉਹ ਇੱਕੋ ਹੀ ਕਮਰੇ ਦੇ ਵਿੱਚ ਗੁਰਸਿੱਖ ਪਰਿਵਾਰ ਜਿਹੜਾ ਰਹਿੰਦਾ ਹੈ ਤੇ ਹਾਲੇ ਤੱਕ ਕਿਸੇ ਪ੍ਰਕਾਰ ਦਾ ਕੋਈ ਉਹਨਾਂ ਦੇ ਘਰ ਮਿਸਤਰੀ ਨਹੀਂ ਲੱਗਾ। ਇਹ ਵੀ ਤੁਸੀਂ ਵੀਡੀਓ 'ਚ ਵੇਖ ਰਹੇ ਹੋਗੇ। ਤਾਂ ਉਹਨਾਂ ਨੇ ਇਹੋ ਹੀ ਬੇਨਤੀ ਕੀਤੀ ਭਰਾਵਾਂ ਦੇ ਅਗਾੜੀ ਕਿ ਕੁਝ ਕੁ ਸਾਡੇ ਕੋਲ ਸੇਵਾ ਪਹੁੰਚ ਗਈ ਹੈ ਤੇ ਕੁਝ ਸੇਵਾ ਸਾਡੀ ਜਿਹੜੀ ਰਹਿੰਦੀ ਹੈ ਤੇ ਸਾਨੂੰ ਜੇ ਪਾ ਦਿਓ, ਤੇ ਨਹੀਂ ਪਾਉਣੀ ਤਾਂ ਕੋਈ ਗੱਲ ਨਹੀਂ, ਤੁਸੀਂ ਇਲਾਜ ਹੀ ਕਰਾ ਦਿਓ। ਬੜਾ ਤੁਹਾਡਾ ਸਾਰਿਆਂ ਵੀਰਾਂ ਦਾ ਧੰਨਵਾਦ ਹੋਵੇਗਾ ਤੇ ਜਿਨ੍ਹਾਂ ਨੇ ਹੁਣ ਤੱਕ ਸੇਵਾ ਭੇਜੀ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਦੋਸਤੋ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ Nazar, Tarn Taran.